ਔਰ ਹੁਣ ਕੁਝ ਹੋਰ ਅਹਿਮ ਖਬਰ ਦਾ ਰੁਖ ਕਰਦੇ ਹਾਂ। ਮੋਹਾਲੀ ਪੁਲਿਸ ਵੱਲੋਂ ਤੜਕੇ ਖਰੜ ਇਲਾਕੇ ਵਿੱਚ ਸਰਚ ਆਪਰੇਸ਼ਨ ਕੀਤਾ ਗਿਆ। ਸਨੀ ਇਨਕਲੇਵ ਦੀ ਕਲੋਨੀ ਜਲਵਾਯੂ ਦੇ ਵਿੱਚ ਤਲਾਸ਼ੀ ਲਈ ਗਈ ਹੈ। ਦੱਸਦੇ ਕਿ 7 ਦੇ ਕਰੀਬ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ 'ਚ ਲਿਆ ਗਿਆ। ਸੋ ਇਸ ਵੇਲੇ ਦੀ ਅਹਿਮ ਜਾਣਕਾਰੀ ਮਿਲ ਰਹੀ ਹੈ, ਮੋਹਾਲੀ ਪੁਲਿਸ ਵੱਲੋਂ ਤੜਕੇ ਖਰੜ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਦੱਸਦੇ ਕਿ ਸਵੇਰੇ ਸਰਚ ਆਪਰੇਸ਼ਨ ਚਲਾਇਆ ਗਿਆ। ਸਨੀ ਇਨਕਲੇਵ ਦੀ ਕਲੋਨੀ ਜਲਵਾਯੂ ਦੇ ਵਿੱਚ ਇਹ ਤਲਾਸ਼ੀ ਲਈ ਗਈ ਹੈ। ਪੁਲਿਸ ਨੂੰ ਕੁਝ ਸ਼ੂਟਰਾਂ ਦੇ ਇੱਥੇ ਲੁਕੇ ਹੋਣ ਦੀ ਸੂਚਨਾ ਮਿਲੀ ਸੀ। ਸੋ 7 ਦੇ ਕਰੀਬ ਸ਼ੱਕੀ ਵਿਅਕਤੀਆਂ ਨੂੰ ਹਿਰਾਸਤ 'ਚ ਲਏ ਜਾਣ ਦੀ ਖਬਰ ਆ ਰਹੀ ਹੈ। ਤੜਕਸਾਰ ਜਿਹੜੀ ਹੈ ਇੱਥੇ ਇਹ ਤਲਾਸ਼ੀ ਲਈ ਗਈ ਹੈ। ਕੁਝ ਸ਼ੂਟਰਾਂ ਦੇ ਇੱਥੇ ਲੁਕੇ ਹੋਣ ਦੀ ਸੂਚਨਾ ਮਿਲੀ ਸੀ, ਜਿਸ ਨੂੰ ਲੈ ਕੇ ਕਾਰਵਾਈ ਕੀਤੀ ਗਈ। ਦਲਜੀਤ ਤੋਂ ਜਾਣਕਾਰੀ ਲੈਣੀ ਹੈ। ਦਲਜੀਤ, ਕੀ ਕੁਝ ਜਾਣਕਾਰੀ ਹੈ ਜਿਸ ਨਾਲ ਤੜਕਸਾਰ ਇੱਥੇ ਤਲਾਸ਼ੀ ਲਈ ਗਈ ਔਰ ਕੁਝ ਲੋਕਾਂ ਨੂੰ ਹਿਰਾਸਤ 'ਚ ਲਏ ਜਾਣ ਦੀ ਵੀ ਖਬਰ ਹੈ?
ਦੇਖੋ ਰਾਧਾ, ਅੱਜ ਮੋਹਾਲੀ ਪੁਲਿਸ ਵੱਲੋਂ ਮੋਹਾਲੀ ਦੇ ਅਲੱਗ-ਅਲੱਗ ਜਿਹੜੀਆਂ ਸੁਸਾਇਟੀਆਂ ਉਹਦੇ ਵਿੱਚ ਸਰਚ ਅਭਿਆਨ ਜਿਹੜਾ ਹੈਗਾ ਕੀਤਾ ਗਿਆ ਹੈਗਾ। ਖਰੜ ਇਲਾਕੇ ਦੇ ਵਿੱਚ ਸਨੀ ਇਨਕਲੇਵ ਦੇ ਵਿੱਚ ਜਲਵਾਯੂ ਵਿਹਾਰ ਹੈ, ਉੱਥੇ ਤੜਕੇ ਸਵੇਰੇ ਜਿਹੜਾ ਹੈਗਾ 5 ਵਜੇ ਮੋਹਾਲੀ ਪੁਲਿਸ ਵੱਲੋਂ ਜਿਹੜਾ ਹੈਗਾ ਸਰਚ ਅਪਰੇਸ਼ਨ ਚਲਾਇਆ ਗਿਆ ਹੈਗਾ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕੁਝ ਜਿਹੜੇ ਸ਼ੂਟਰ ਹੈਗੇ ਉਹ ਇਸ ਜਲਵਾਯੂ ਵਿਹਾਰ ਦੇ ਵਿੱਚ ਠਹਿਰੇ ਸਨ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਜਿਹੜੀ ਕਿ ਕਾਰਵਾਈ ਕਰਦੇ ਹੋਏ ਅੱਜ ਸਵੇਰੇ ਜਿਹੜੇ ਹੈਗਾ ਤੜਕੇ ਸਾਰ 5 ਵਜੇ ਤੋਂ ਲੈ ਕੇ ਹੁਣ ਤੱਕ ਜਿਹੜਾ ਹੈਗਾ ਸਰਚ ਅਪਰੇਸ਼ਨ ਚਲਾਇਆ, ਜਿਹਦੇ ਵਿੱਚ ਕਈ ਜਿਹੜੇ ਸ਼ੱਕੀ ਵਿਅਕਤੀ ਸੀਗੇ 7 ਦੇ ਕਰੀਬ, ਉਹਨਾਂ ਨੂੰ ਜਿਹੜਾ ਹੈਗਾ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈਗਾ, ਕਿਉਂਕਿ ਉਹ ਪੁਲਿਸ ਨੂੰ ਇਹ ਨਹੀਂ ਸੈਟੀਸਫਾਈ ਕਰ ਪਾਏ ਕਿ ਕਿਸ ਕਾਰਨ ਇਸ ਸੁਸਾਇਟੀ ਦੇ ਵਿੱਚ ਠਹਿਰੇ ਹੋਏ ਨੇ ਜਾਂ ਉਹਨਾਂ ਕੋਲ ਕੋਈ ਪ੍ਰੂਫ ਨਹੀਂ ਸੀਗਾ, ਜਿਸ ਕਰਕੇ ਸ਼ੱਕੀ ਵਿਅਕਤੀਆਂ ਨੂੰ ਜਿਹੜਾ ਹੈਗਾ ਪੁਲਿਸ ਨੇ ਆਪਣੀ ਹਿਰਾਸਤ ਦੇ ਵਿੱਚ ਲਿਆ ਗਾ। ਇਸੇ ਤਰ੍ਹਾਂ ਹੁਣ ਜਿਹੜੀ ਹੈਗੀ ਮੋਹਾਲੀ ਦਾ ਜਿਹੜਾ ਹੋਮਲੈਂਡ ਹੈਗਾ ਬੌਸ, ਜਿੱਥੇ ਕਿ ਸਾਰੇ ਕਲਾਕਾਰ ਵੀ ਰਹਿੰਦੇ ਨੇ, ਉੱਥੇ ਵੀ ਜਿਹੜਾ ਹੈਗਾ ਪੁਲਿਸ ਵੱਲੋਂ ਜਿਹੜੀ ਸਰਚ ਅਭਿਆਨ ਕੀਤਾ ਜਾ ਰਿਹਾ ਹੈਗਾ। ਤੇ 2 ਦਿਨ ਪਹਿਲਾਂ ਵੀ ਜਿਹੜਾ ਹੈਗਾ ਇੱਥੇ ਹੋਮਲੈਂਡ ਦੇ ਵਿੱਚ ਪੁਲਿਸ ਵੱਲੋਂ ਸਰਚ ਅਭਿਆਨ ਕੀਤਾ ਗਿਆ ਸੀਗਾ ਤੇ ਹੁਣ ਵੀ ਪੁਲਿਸ ਵੱਲੋਂ ਜਿਹੜੇ ਮੋਹਾਲੀ ਦੇ ਅਲੱਗ-ਅਲੱਗ ਅਜਿਹੀਆਂ ਸੁਸਾਇਟੀਆਂ ਨੇ ਜਿੱਥੇ ਕਿ ਉਹਨਾਂ ਨੂੰ ਸੂਚਨਾ ਮਿਲੀ ਕਿ ਜਿਹੜੇ ਸ਼ੂਟਰ ਇੱਥੇ ਠਹਿਰੇ ਸਨ, ਉੱਥੇ ਪੁਲਿਸ ਵੱਲੋਂ ਜਿਹੜਾ ਹੈਗਾ ਸਰਚ ਅਭਿਆਨ ਚਲਾਇਆ ਜਾ ਰਿਹਾ ਹੈਗਾ।
ਬਿਲਕੁਲ, ਸਰਚ ਆਪਰੇਸ਼ਨ ਚਲਾਇਆ ਗਿਆ ਨਾ, ਲੋਕਾਂ ਨੂੰ ਹਿਰਾਸਤ 'ਚ ਲਿਆ ਗਿਆ, ਕੁਝ ਬਰਾਮਦਗੀ ਵੀ ਹੋਈ ਹੈ ਇਹਨਾਂ ਤੋਂ?
ਦੇਖੋ, ਕੁਝ ਅਜੇ ਬਰਾਮਦਗੀ ਦੀ ਗੱਲ ਅਜੇ ਪੁਲਿਸ ਵੱਲੋਂ ਨਹੀਂ ਕਹੀ ਜਾ ਰਹੀ, ਲੇਕਿਨ ਕੁਝ ਸ਼ੱਕੀ ਸਮਾਨ ਜਿਹੜਾ ਹੈਗਾ ਪੁਲਿਸ ਨੂੰ ਜ਼ਰੂਰ ਇਹਨਾਂ ਕੋਲੋਂ ਜਿਹੜਾ ਹੈਗਾ ਮਿਲਿਆ ਗਾ ਤੇ ਹੁਣ ਜਿਹੜੇ ਵਿਅਕਤੀ ਪਕੜੇ ਗਏ ਆ ਇਹਨਾਂ ਤੋਂ ਜਿਹੜੀ ਕਿ ਡੂੰਘੀ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਅਲੱਗ-ਅਲੱਗ ਜਿਹੜੀਆਂ ਹੋਰ ਵੀ ਸੁਸਾਇਟੀਆਂ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਉਹਨਾਂ ਦੇ ਵਿੱਚ ਵੀ ਪੁਲਿਸ ਵੱਲੋਂ ਜਿਹੜਾ ਹੈਗਾ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ।
ਬਿਲਕੁਲ, ਲਗਾਤਾਰ ਜਿਹੜੀ ਹੈ ਸਖਤੀ ਕੀਤੀ ਜਾ ਰਹੀ ਹੈ। ਅਜਿਹੇ ਵਿਚਕਾਰ ਕੀ ਇਹਨਾਂ ਤੋਂ ਪੁੱਛਗਿੱਛ ਵਿੱਚ ਨਿਕਲ ਕੇ ਆਂਦਾ ਹੈ ਦਲਜੀਤ, ਇਹ ਦੇਖਣਾ ਵਾਕਈ ਬੜਾ ਅਹਿਮ ਰਹੇਗਾ।
ਦੇਖੋ, ਬਿਲਕੁਲ ਰਾਧਾ, ਦੇਖੋ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਵੀ ਗੈਂਗਸਟਰ ਜਾਂ ਫੜੇ ਗਏ ਆ ਜਾਂ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਇਹ ਜ਼ਰੂਰ ਸਾਹਮਣੇ ਆਇਆ ਹੈਗਾ ਕਿ ਕੁਝ ਜਿਹੜੇ ਗੈਂਗਸਟਰ ਹੈਗੇ ਜਿਹੜੇ ਭੱਜ ਕੇ ਆਉਂਦੇ ਨੇ, ਉਹ ਇਹਨਾਂ ਸੁਸਾਇਟੀਆਂ ਦੇ ਵਿੱਚ ਆਪਣਾ ਲੁਕਣ ਦਾ ਜਿਹੜਾ ਟਿਕਾਣਾ ਬਣਾਉਂਦੇ ਨੇ। ਸੋ ਇਸੇ ਤਰ੍ਹਾਂ ਦੀ ਹੁਣ ਇੱਕ ਪੁਲਿਸ ਨੂੰ ਜਿਹੜੀ ਕਿ ਸੂਚਨਾ ਮਿਲੀ ਸੀ ਕਿ ਉਹ ਜਿਹੜੇ ਸ਼ੂਟਰ ਹੈਗੇ ਉੱਥੇ ਠਹਿਰੇ ਸਨ, ਜਿਸ ਤੋਂ ਬਾਅਦ ਹੁਣ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਜੀ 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 ਦਲਜੀਤ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਮੋਹਾਲੀ ਦੀ ਹੋਮਲੈਂਡ ਸੁਸਾਇਟੀ ਵਿੱਚ ਵੀ ਜਿਹੜਾ ਹੈ ਇੱਥੇ ਸਰਚ ਆਪਰੇਸ਼ਨ ਚਲਾਇਆ ਗਿਆ ਹੈ। ਤੜਕੇ ਖਰੜ ਇਲਾਕੇ ਵਿੱਚ ਸਰਚ ਆਪਰੇਸ਼ਨ ਔਰ ਤਸਵੀਰ ਤੁਸੀਂ ਵੇਖ ਰਹੇ ਹੋ, ਜਿਨ੍ਹਾਂ ਨੂੰ ਹਿਰਾਸਤ ਫਿਲਹਾਲ ਲਿਆ ਗਿਆ। ਸਨੀ ਐਨਕਲੇਵ ਦੀ ਕਲੋਨੀ ਜਲਬਜੂ ਵਿੱਚ ਇਹ ਤਲਾਸ਼ੀ ਲਈ ਗਈ ਹੈ।
ਐਸਪੀ ਸਾਹਿਬ ਮੋਹਾਲੀ ਸ਼੍ਰੀ ਵਿਵੇਕ ਸਿੰਘ ਸੋਨੀ ਸਾਹਿਬ ਆਈਪੀਐਸ, ਇਹਨਾਂ ਨੇ ਆਪ ਆ ਕੇ ਅੱਜ ਸਵੇਰੇ 5 ਵਜੇ ਤੋਂ ਇਹ ਸਰਚ ਆਪਰੇਸ਼ਨ ਚਲਾਇਆ ਤੇ ਅਸੀਂ ਇਹਦੇ ਵਿੱਚ ਕਾਫੀ ਸਪੈਸ਼ਲ ਆਪਰੇਸ਼ਨ ਸੀ ਇਹ, ਜਿਹਦੇ 'ਚ ਐਸਐਸਜੀ ਦੀਆਂ ਟੀਮਸ ਨਾਲ ਸੀ, ਐਸਐਚਓ ਸਾਹਿਬਾਨ ਨਾਲ ਸੀ ਸਾਰੇ, ਤੇ ਸਾਹਿਬ ਦੀ ਸੁਪਰਵਿਜ਼ਨ ਹੇਠ ਅਸੀਂ ਕਮ ਸੇ ਕਮ 12 ਤੋਂ 15 ਰਾਉਂਡ ਅਪ ਕੀਤੇ ਨੇ, ਕੁਝ ਗੱਡੀਆਂ ਰਾਉਂਡ ਅਪ ਕੀਤੀਆਂ ਨੇ ਤੇ let's see ਅੱਗੇ ਇਹਦੇ 'ਚ ਕੀ ਨਿਕਲਦਾ। ਕਰੀਬ 100 ਦੇ ਕਰੀਬ ਸੀਗੇ ਸਾਡੇ ਪੁਲਿਸ ਮੁਲਾਜ਼ਮ ਤੇ ਅਸੀਂ ਇਕੱਠੇ ਹੋ ਕੇ ਸਾਰਿਆਂ ਨੇ ਸਰਚ ਕੀਤੀ ਹੈ, ਸਾਰੇ ਐਸਐਚਓ ਸਾਹਿਬਾਨ ਨੇ। ਇਹ ਸਪੈਸ਼ਲ ਆਪਰੇਸ਼ਨ ਸੀ ਕੋਈ ਇਨਪੁਟ ਦੇ ਆਧਾਰ ਤੇ, ਤੇ ਬੰਦੇ ਵੀ ਰਾਉਂਡ ਅਪ।
सर, ये कंटिन्यू जारी रखेंगे?
ਹਾਂਜੀ।